ਅੱਜ ਆਪਾਂ ਇਹ ਪ੍ਰੈਸ ਕਾਨਫਰੰਸ ਇਸ ਲਈ ਕਰਨੀ ਪਈ ਹੈ ਕਿ 21 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਜਿਸ ਸਮੇਂ ਸਾਡੇ ਨੌਜਵਾਨ ਸ਼ੁਭਕਰਨ ਦੀ ਸ਼ਹਾਦਤ ਹੋਈ, ਔਰ ਉਹ ਵੀ ਉਸ ਹਾਲਾਤ 'ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ, ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ। ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ, ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਹੈ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ। ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ FIR lodge ਹੋਵੇ, ਉਸ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ। ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ, ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ, ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ, 1 ਕਰੋੜ ਰੁਪਏ ਦੀ, ਸੌਰੀ, ਮਦਦ ਦੇਣੀ ਵੀ ਮੰਨ ਲਈ, ਤੇ ਇੱਕ ਸ਼ੁਭਕਰਨ ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ। ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਦੋਂ ਤੋਂ ਲੈ ਕੇ, 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਟਾਲ ਮਟੋਲ ਵਰਗੀ ਨੀਤੀ ਸੀ, ਕਿਉਂਕਿ ਅਸੀਂ ਟਾਲ ਮਟੋਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭਕਰਨ ਦੀ ਸ਼ਹਾਦਤ 21 ਨੂੰ ਹੁੰਦੀ ਹੈ, 22 ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ, 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ, ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ, ਮੈਂ ਕਹੂੰਗਾ ਇਹ ਟਾਲ ਮਟੋਲ ਦੀ ਨੀਤੀ ਸੀ। ਬਾਅਦ ਦੇ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ, ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫੋਰਮਾਂ ਨੂੰ ਕਿ ਅਸੀਂ 12 ਜੁਲਾਈ ਨੂੰ ਆਪਣਾ ਬਠਿੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫ਼ਤਰ ਦਾ ਘਿਰਾਓ, ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇੰਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ, ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ, ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਹੈ, ਇਸ ਮੋਰਚੇ ਦੇ ਵਿੱਚ ਬਹੁਤ ਕੀਮਤ ਅਦਾ ਕੀਤੀ ਹੈ, ਉਹਨੂੰ ਬਣਦਾ ਇਨਸਾਫ ਨਹੀਂ ਮਿਲ ਜਾਂਦਾ। ਤੋਂ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ, ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਉਹ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ, ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ, ਸੀਐਮ ਸਾਹਿਬ ਬੈਠਣਾ ਚਾਹੁੰਦੇ ਨੇ। ਤੋਂ ਅਸੀਂ ਅੱਜ ਸਡਨਲੀ ਉਹ ਇੱਕ ਮੀਟਿੰਗ ਨਿਕਲੀ ਸੀ, ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ। ਤੋਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ, ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ।
ਜਿਹੜਾ ਇਸ ਅਪਾਇੰਟਮੈਂਟ ਲੈਟਰ ਦਿੱਤਾ, ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ, ਉਹ ਅੱਜ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ 'ਚ ਸਾਡੇ ਵੱਲੋਂ ਅਸੀਂ ਆਏ ਸੀ, ਇਧਰੋਂ ਦੂਸਰੇ ਫੋਰਮ KM ਵੱਲੋਂ ਮਨਜੀਤ ਰਾਏ ਜੀ ਹੋਰੀ, ਮਨਜੀਤ ਘੁਮਾਣਾ ਜੀ ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਮੀਟਿੰਗ ਹੋਈ ਆ। ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ, ਅਨੀਸ਼ ਖਟਕੜ ਹੋਰੀ ਸੀ। ਤੋਂ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਫੋਰਮ ਸਾਂਝਾ ਇਕੱਠਾ ਹੋ ਕੇ ਲੜ ਰਿਹਾ ਸੀ, ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਂਝੀ ਮੀਟਿੰਗ ਹੋਈ ਆ। ਸਾਰਿਆਂ ਦੀਆਂ ਸਾਂਝੀਆਂ ਐਫਰਟਸ ਦੇ ਨਾਲ, ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਏ ਹਾਂ। ਨਾਲ ਅਗਲੀ ਗੱਲ ਇਹ ਦੱਸ ਦਈਏ ਕਿ ਮੁੱਖ ਮੰਤਰੀ ਜੀ ਦੇ ਕੋਲੋਂ ਇਹ ਅੱਜ ਫੇਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ, ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਹਾਂ ਸਾਡੇ ਨੌਜਵਾਨ ਸ਼ੁਭਕਰਨ ਨੂੰ। ਇਹ ਅੱਜ ਮੰਨ ਲਿਆ। ਨਾਲ ਅਗਲੀ ਗੱਲ ਇਹ ਮੰਨੀ ਹੈ ਕਿ ਉਸ ਪਿੰਡ ਦੀ ਮੰਗ ਸੀਗੀ ਕਿ ਸ਼ੁਭਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ, ਉਹ ਵੀ ਸਰਕਾਰ ਨੇ ਯੈਸ ਕੀਤਾ। ਨਾਲ ਇੱਕ ਇਹ ਸੀਗੀ ਕਿ ਸ਼ੁਭਕਰਨ ਦਾ ਪਰਿਵਾਰ ਜਿੱਥੇ ਸ਼ੁਭਕਰਨ ਖੇਡਿਆ, ਜਿੱਥੇ ਸ਼ੁਭਕਰਨ ਨੇ ਜਨਮ ਲਿਆ, ਜਿਹੜਾ ਉਹਦਾ ਘਰ ਹੈ, ਉਹਦੇ ਘਰ ਤੱਕ ਇੱਕ ਰੋਡ ਪੱਕੀ ਕਰਕੇ ਦੇਣੀ, ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕ ਹੈ ਉਹ ਬਣਾਵਾਂਗੇ। ਅਗਲੀ ਗੱਲ ਸਾਡੀ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਹਾਈ ਸਕੂਲ ਹੈ, ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ 2 ਦਾ ਕੀ ਕੀਤਾ ਜਾਏ ਤੇ ਨਾਲ ਦੀ ਨਾਲ ਉਹਦਾ ਨਾਂ ਸ਼ੁਭਕਰਨ ਦੇ ਨਾਂ ਤੇ ਕੀਤਾ ਜਾਏ। ਰੋਡ ਦਾ ਨਾਂ ਸ਼ੁਭਕਰਨ ਦੇ ਨਾਂ ਤੇ ਮੇਰੇ ਖਿਆਲ ਰੋਡ ਵਾਲੇ ਸਾਡੀ ਹਜੇ ਕੋਈ ਇਹੋ ਜਿਹੀ ਗੱਲ ਨਹੀਂ, ਸਿਰਫ ਰੋਡ ਬਣਾਉਣ ਦੀ ਗੱਲ ਹੋਈ ਹੈ। ਤਾਂ ਇੰਨੀ ਕੁ ਗੱਲ ਹੋਈ ਹੈ, ਬਾਕੀ ਗੱਲਬਾਤ ਤੁਹਾਡੇ ਨਾਲ ਮਨਜੀਤ ਰਾਏ ਜੀ ਦੱਸਣਗੇ।
ਬੜੀ ਦੇਰ ਰਾਤ ਸਰਕਾਰ ਨੇ ਬੁਲਾਈ, ਉਹ ਇਸ ਕਰਕੇ ਬੁਲਾਈ, ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਕਿਸਾਨਾਂ ਨੂੰ ਹਮੇਸ਼ਾ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਧਰਨੇ ਮੁਜ਼ਾਹਰੇ ਕਰਦੇ ਆ, ਆਦੀ ਹੋ ਗਏ ਨੇ, ਇਹ ਵਿਹਲੜ ਨੇ। ਤੇ ਹੁਣ ਤੁਸੀਂ ਵੇਖੋ ਕਿ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ 1 ਕਰੋੜ ਰੁਪਈਆ ਤੇ ਗੁਰਪ੍ਰੀਤ ਭੈਣ ਨੂੰ ਨੌਕਰੀ, ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਉਹ ਚ ਕਾਫੀ ਸਮਾਂ ਲੰਘਣ ਤੋਂ ਬਾਅਦ ਜਦੋਂ ਅਸੀਂ ਧਰਨਾ ਅਨਾਉਂਸ ਕੀਤਾ ਤੇ ਸਰਕਾਰ ਦੇ ਫੇਰ ਜਾ ਕੇ ਜੂੰ ਸਰਕੀ ਹੈ ਤੇ ਫਿਰ ਸਰਕਾਰ ਇਸ ਗੱਲ ਤੇ ਆਈ ਹੈ ਕਿ ਸਰਕਾਰ ਨੇ ਅੱਜ ਬੁਲਾਇਆ ਔਰ ਉਹ ਜਿਹੜਾ ਚੈੱਕ ਦਿੱਤਾ ਹੈ। ਸੋ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਫਿਰ ਅਸੀਂ ਜਿਹੜੀਆਂ ਜਿਹੜੀਆਂ ਡਿਮਾਂਡਸ ਰੱਖੀਆਂ ਸੀ ਦੋਨਾਂ ਮੋਰਚਿਆਂ ਵੱਲੋਂ, ਉਹ ਚੈੱਕ ਤੇ ਜਿਹੜੀ ਨੌਕਰੀ ਉਹ ਤਾਂ ਦੇ ਦਿੱਤੀ ਹੈ, ਪਰ ਅਸੀਂ ਚਾਹੁੰਦੇ ਸਾਂ ਕਿ ਹਮੇਸ਼ਾ ਵਾਸਤੇ ਜੋ ਸ਼ਹੀਦ ਦਾ ਦਰਜਾ ਮਿਲਦਾ ਔਰ ਜਿਵੇਂ ਸ਼ਹੀਦਾਂ ਦਾ ਨਾਮ ਰਹਿੰਦਾ ਹੈ, ਤੇ ਅਸੀਂ ਬੇਨਤੀ ਕੀਤੀ ਸੀ ਵੀ ਜਿਹੜਾ ਸਟੇਡੀਅਮ ਹੈ ਉੱਥੇ ਬਣੇ ਔਰ ਉਹ ਸ਼ੁਭਕਰਨ ਦੇ ਨਾਂ ਤੇ ਬਣੇ, ਤੇ ਉਹ ਵੀ ਸਰਕਾਰ ਨੇ ਮੰਨ ਲਿਆ। ਜਿਹੜਾ ਸਕੂਲ ਅਪਗ੍ਰੇਡ ਹੋਣਾ ਹੈ, ਉਹਦੇ ਵਾਸਤੇ ਵੀ ਸਰਕਾਰ ਨੇ ਮੰਨ ਲਿਆ, ਔਰ ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਵੀ ਪੱਕਾ ਕਰਨਾ ਸਰਕਾਰ ਨੇ ਮੰਨ ਲਿਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਤਾਂ ਇਹੀ ਕਹਾਂਗਾ ਕਿ ਸਰਕਾਰ ਦੇ ਕੋਲੋਂ ਜੇਕਰ ਕੋਈ ਚੀਜ਼ ਲੈਣੀ ਵੀ ਹੈ, ਅਨਾਉਂਸ ਵੀ ਕੀਤੀ ਹੋਈ ਹੈ, ਤੇ ਫਿਰ ਵੀ ਕਿਸਾਨਾਂ ਨੂੰ ਐਜੀਟੇਸ਼ਨ ਦਾ ਸੱਦਾ ਹੀ ਦੇਣਾ ਪੈਂਦਾ ਹੈ। ਪਰ ਇਹ ਮੈਂ ਕਹਾਂਗਾ, ਤੁਹਾਡੀ ਲੋਕਾਂ ਦੀ ਤਾਕਤ ਹੈ ਜਿਹਦੀ ਬਦੌਲਤ ਅੱਜ ਅਸੀਂ ਸ਼ੁਭਕਰਨ ਵੀਰ ਤਾਂ ਨਹੀਂ ਲੁਟਾ ਸਕਦੇ, ਉਸ ਪਰਿਵਾਰ ਦਾ ਬੱਚਾ ਨਹੀਂ ਲੁਟਾ ਸਕਦੇ, ਉਸ ਪਰਿਵਾਰ ਦਾ ਦੁੱਖ ਜਿਹੜਾ ਉਹ ਸਾਂਝਾ ਕਰਨ 'ਚ ਅਸੀਂ ਕੰਧੇ ਨਾਲ ਕੰਧਾ ਲਾ ਕੇ ਦੋਨੇ ਫੋਰਮਾਂ ਖੜੀਆਂ ਨੇ। ਔਰ ਇਹ ਵੀ ਗੱਲ ਆਖੀ ਗਈ ਹੈ ਸੀਐਮ ਸਾਹਿਬ ਵੱਲੋਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲਾਂ ਇਸ ਪਰਿਵਾਰ ਨੂੰ ਆਉਂਦੀਆਂ ਤੇ ਉਹ ਜਥੇਬੰਦੀਆਂ ਨੂੰ ਨਾਲ ਲੈ ਕੇ ਮੈਨੂੰ ਮਿਲ ਸਕਦੀਆਂ ਨੇ। ਸੋ ਇਹ ਤੁਹਾਡਾ ਦਬਾਅ ਹੈ ਜਥੇਬੰਦੀਆਂ ਦਾ, ਐਜੀਟੇਸ਼ਨ ਦਾ, ਤਾਂ ਹੀ ਇਹ ਸੰਭਵ ਹੋ ਸਕਿਆ। ਸੋ ਅੱਜ ਇਹ ਜਿਹੜਾ ਇਸ ਪਰਿਵਾਰ ਨੂੰ ਥੋੜੀ ਜਿਹੀ ਰਿਲੀਫ, ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ੁਭਕਰਨ ਦੀ ਵਾਪਸੀ ਇਹਦੇ ਨਾਲ ਹੋ ਜਾਏਗੀ। ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਾਈ, ਕਿਸੇ ਪਿਓ ਦਾ ਪੁੱਤਰ ਨਹੀਂ ਲੁਟਾ ਸਕਦੇ ਇਹਨਾਂ ਚੀਜ਼ਾਂ ਦੇ ਨਾਲ, ਪਰ ਇੱਕ ਪਰਿਵਾਰ ਦਾ ਜਿਹੜਾ ਦੁੱਖ ਸਾਂਝਾ ਕਰਨਾ, ਥੋੜਾ ਭਾਰ ਬਣਾਉਣਾ ਹੈ, ਉਹਦੇ ਵਿੱਚ ਜਥੇਬੰਦੀਆਂ ਅੱਜ ਸਫਲ ਹੋਈਆਂ। ਸੋ ਇੰਨੀ ਕੁ ਬੇਨਤੀ ਮੈਂ ਕਰਾਂਗਾ। ਹੁਣ ਅੱਗੇ ਬੇਨਤੀ ਜਿਹੜੀ ਮੈਂ ਡੱਲੇਵਾਲ ਸਾਹਿਬ ਨੂੰ ਕਹਾਂਗਾ ਵੀ
ਜੋ ਸ਼ਹੀਦ ਹੋਇਆ ਸੀ, ਉਹਦੇ ਪਰਿਵਾਰ ਨੂੰ ਥੋੜਾ ਬਹੁਤ ਰਾਹਤ ਮਿਲੀ ਹੈ, ਲੇਕਿਨ ਜਿਸ ਤਰਫ ਤੋਂ ਗੋਲੀ ਚੱਲੀ ਸੀ, ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ, ਹਰਿਆਣਾ ਦੀ ਪੁਲਿਸ ਵੱਲੋਂ ਚਲਾਈ ਗਈ ਸੀ। ਇੱਕ ਤਰਫ ਤੇ ਚਲੋ ਦੇਰ ਆਏ ਦਰੁਸਤ ਆਏ, ਪੰਜਾਬ ਦੀ ਸਰਕਾਰ ਨੇ, ਮਾਨ ਸਰਕਾਰ ਨੇ ਸਾਡੇ ਪਰਿਵਾਰ ਨੂੰ, ਬੱਚੀ ਨੂੰ ਨੌਕਰੀ ਦਿੱਤੀ ਹੈ ਤੇ ਸ਼ਹੀਦ ਦਾ ਦਰਜਾ ਦਿੱਤਾ। ਜਿਹੜੀਆਂ ਹੋਰ ਮੰਗਾਂ ਸੀ ਪਿੰਡ ਵਾਸਤੇ, ਉਹ ਵੀ ਕੀਤੀਆਂ ਨੇ। ਦੂਸਰੀ ਤਰਫ ਸਾਡੇ ਹਰਿਆਣਾ ਦੇ ਵਿੱਚ ਅਜੇ ਵੀ ਇੱਕ ਸਾਥੀ ਜੇਲ੍ਹ ਦੇ ਅੰਦਰ ਹੈ, ਜਿਸ ਦੇ ਵਿੱਚ ਨਵਦੀਪ ਜਲਵੇੜਾ ਜਿਹੜਾ ਹੈ ਉਹ ਜੇਲ੍ਹ 'ਚ ਹੈ। ਉਸ ਵਾਸਤੇ ਅਸੀਂ ਪ੍ਰੋਗਰਾਮ ਵੀ ਦੇ ਰੱਖਿਆ 17 ਤੇ 18 ਤਰੀਕ ਦਾ, ਅੰਬਾਲਾ ਦੇ ਐਸਪੀ ਦਫ਼ਤਰ ਦੇ ਘਿਰਾਵ ਦਾ ਦੇ ਰੱਖਿਆ। ਦੇਖੋ, ਇੱਕ ਤਰਫ ਇਸ ਸਮਝਣ ਦੀ ਗੱਲ ਹੈ, ਸਾਡੇ ਜਨ ਜਨ ਤੱਕ ਇਹ ਪਹੁੰਚਾਉਣ ਦੀ ਵੀ ਗੱਲ ਹੈ, ਜਿਸ ਤਰਫੋਂ ਗੋਲੀਆਂ ਚੱਲੀਆਂ, ਜਿਨ੍ਹਾਂ ਗੋਲੀਆਂ ਦੇ ਨਾਲ ਸ਼ੁਭਕਰਨ ਸਿੰਘ ਸ਼ਹੀਦ ਹੋਇਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੇ ਸਾਡੇ ਹੀ ਸਾਥੀਆਂ ਨੂੰ ਫੜ ਕੇ ਅੰਦਰ ਕਰ ਰੱਖਿਆ। ਸਾਡੇ ਨਾਲ ਅਨੀਸ਼ ਖਟਕੜ ਵੀ ਆਇਆ ਹੋਇਆ ਹੈ, ਜਿਹੜਾ ਕਿ ਲੰਬਾ ਸਮਾਂ ਜੀਂਦ ਦੀ ਜੇਲ੍ਹ 'ਚ ਰਿਹਾ, ਜਿਹੜਾ 35 ਦਿਨ ਤੱਕ ਭੁੱਖ ਹੜਤਾਲ ਤੇ ਰਿਹਾ ਤੇ ਅੱਜ ਬਹੁਤ ਸਰੀਰ ਕਮਜ਼ੋਰ ਹੈ, ਫਿਰ ਵੀ ਉਸ ਇੱਥੇ ਸਾਡੀ ਮੀਟਿੰਗ 'ਚ ਪਹੁੰਚਿਆ ਹੋਇਆ ਹੈ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਡੀ ਹਰਿਆਣਾ ਦੀ ਸਰਕਾਰ ਨੂੰ, ਕਿਉਂਕਿ ਮੈਂ ਹਰਿਆਣਾ ਤੋਂ ਆ, ਇਹ ਚੇਤਾਵਨੀ ਵੀ ਦਿੰਦੇ ਆ ਵੀ ਤੁਹਾਡੇ ਤੋਂ ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਸਾਡੇ 5 ਕਿਸਾਨਾਂ ਦੀਆਂ ਅੱਖਾਂ ਗਈਆਂ, 433 ਫੱਟੜ ਹੋਏ, ਸ਼ੁਭਕਰਨ ਸ਼ਹੀਦ ਹੋਇਆ ਤੇ ਸਾਡੇ ਤੇ ਹੀ ਟੌਰਚਰ ਕਰ ਰਹੇ, ਸਾਡੇ ਹੀ ਬੱਚਿਆਂ ਨੂੰ ਜੇਲ੍ਹ 'ਚ ਡੱਕ ਰੱਖਿਆ, ਇਹ ਬਰਦਾਸ਼ਤ ਨਹੀਂ ਹੋਊਗਾ। 17 ਤੇ 18 ਤਰੀਕ ਨੂੰ ਜਿਹੜਾ ਸਾਡਾ ਘਿਰਾਵ ਹੈ ਅੰਬਾਲੇ ਦਾ, ਉਹ ਜਿਹੜਾ ਐਸਪੀ ਦਫ਼ਤਰ ਦਾ ਪੂਰੇ ਉੱਤਰ ਭਾਰਤ ਤੋਂ ਪੂਰੇ ਦੋਨੋਂ ਫੋਰਮਾਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਪੂਰੇ ਤਨਦੇਹੀ ਨਾਲ ਕੀਤਾ ਜਾ ਰਿਹਾ ਹੈ ਤੇ ਅਗਰ ਫਿਰ ਵੀ ਉਹ ਨਹੀਂ ਛੱਡਦੇ ਤੇ ਹਰ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਦੀ ਜ਼ਿੰਮੇਦਾਰ ਹਰਿਆਣਾ ਦੀ ਭਾਜਪਾ ਸਰਕਾਰ ਹੋਊਗੀ।
ਕਿ ਅਸੀਂ 12 ਜੁਲਾਈ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ ਡੀਸੀ ਬਠਿੰਡਾ ਦੇ ਘਿਰਾਓ ਦਾ, ਉਹਨੂੰ ਅਸੀਂ ਦੋਨਾਂ ਫੋਰਮਾਂ ਨੇ ਵਿਚਾਰ ਕੇ ਫੈਸਲਾ ਲੈ ਲਿਆ ਹੈ। ਤਾਂ ਹੀ ਅਸੀਂ ਤੁਹਾਡੇ ਤੱਕ ਆਉਣ 'ਚ ਵੀ ਲੇਟ ਹੋਏ ਹਾਂ ਥੋੜੇ ਜਿਹੇ, ਕਿ ਅਸੀਂ ਵਿਚਾਰ ਕਰਦੇ ਸੀ, ਆਪਸ ਵਿੱਚ ਬੈਠ ਕੇ ਚਰਚਾ ਕਰਕੇ ਫੈਸਲਾ ਲਿਆ ਕਿ ਉਹਨੂੰ ਅਸੀਂ ਪੋਸਟਪੋਨ ਕਰਦੇ ਹਾਂ। ਔਰ ਨਾਲ ਦੀ ਨਾਲ ਜਿਸ ਤਰ੍ਹਾਂ ਹਰਿਆਣੇ ਤੋਂ ਸਾਡੇ ਵੀਰ ਲਖਵਿੰਦਰ ਨੇ ਗੱਲ ਕੀਤੀ ਹੈ ਕਿ ਉਹ ਜਿਹੜਾ ਪ੍ਰੋਗਰਾਮ ਹੈ ਸਾਡਾ ਹਰਿਆਣੇ ਵਾਲਾ, ਉਹ 17 ਤੇ 18 ਦਾ ਅੰਬਾਲਾ ਦੇ ਐਸਪੀ ਦੇ ਦਫ਼ਤਰ ਦਾ ਘਿਰਾਓ ਉਹ ਜਾਰੀ ਹੈ, ਉਹ ਰੱਖਾਂਗੇ ਹਜੇ। ਉਹ ਸਾਡਾ ਪ੍ਰੋਗਰਾਮ ਉਵੇਂ ਹੈ ਜਿੰਨੀ ਦੇਰ ਤੱਕ ਸਾਡੇ ਉਹ ਨੌਜਵਾਨਾਂ ਨੂੰ ਰਿਹਾ ਨਹੀਂ ਕਰਦੇ। ਸਵਾਲ ਫਰਕ ਸਮਝਣ ਵਾਲਾ ਇਹੀ ਹੈ ਕਿ ਇੱਕ ਪਾਸਿਓਂ ਕਿਸ ਤਰੀਕੇ ਦੇ ਨਾਲ ਉਧਰੋਂ ਬਦਲਾ ਲਊ ਭਾਵਨਾ ਦੇ ਨਾਲ ਅੱਜ ਤੱਕ ਕਦੇ ਨਹੀਂ ਇਹ ਹੋਇਆ ਕਿ ਇਸ ਤਰੀਕੇ ਦੇ ਨਾਲ ਅਥਰੂ ਗੈਸ ਛੱਡਿਆ ਗਿਆ ਹੋਵੇ। ਜ਼ਿੰਦਗੀ ਲੰਘ ਗਈ ਹੈ ਅੰਦੋਲਨ ਕਰਦਿਆਂ, ਕਦੇ ਨਹੀਂ ਇਸ ਤਰ੍ਹਾਂ ਹੋਇਆ ਕਿ ਸਿੱਧੀਆਂ ਗੋਲੀਆਂ ਚੱਲੀਆਂ ਹੋਣ ਲੋਕਾਂ ਦੇ ਉੱਤੇ ਔਰ 4-400, 450-400 ਕਿਸਾਨ ਵਿਅਕਤੀ ਸਾਡੇ ਜ਼ਖਮੀ ਹੋ ਜਾਣ। ਮੈਨੂੰ ਲੱਗਦਾ ਇਹ ਤਾਂ ਪਾਕਿਸਤਾਨ ਦੇ ਨਾਲ ਜੰਗ ਦੇ ਵਿੱਚ ਵੀ ਇੱਕ ਦਿਨ ਦੇ ਵਿੱਚ ਇਹ ਕੁਝ ਇਹੋ ਜਿਹਾ ਕੁਝ ਨਹੀਂ ਹੁੰਦਾ ਜਿਹੜਾ ਇੱਥੇ ਸਾਡੇ ਨਾਲ ਹੋਇਆ ਹੈ। ਔਰ ਇਹ ਸਰਕਾਰ ਦੀ, ਉਹ ਸਰਕਾਰ ਦੀ ਮਾਨਸਿਕਤਾ ਹੈ, ਪਰ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹਨਾਂ ਵੱਲੋਂ ਇਸ ਬਰਬਰਤਾ ਦੇ ਨਾਲ ਜਿਹੜੀ ਤਰੀਕੇ ਦੇ ਨਾਲ ਲੋਕਾਂ ਨਾਲ ਪੇਸ਼ ਆਏ ਨੇ, ਪੂਰੇ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਹਜੇ ਵਕਤ ਹੈ ਇਹਨੂੰ ਸੰਭਲਣ। ਸਰਕਾਰ ਜਿਹੜੀ ਇਹ ਕਹਿੰਦੀ ਸੀਗੀ ਕਿ 400 ਪਾਰ ਅਬ ਕੀ ਬਾਰ, ਔਰ ਉਹਨਾਂ ਨੂੰ ਆਪਣੇ ਖੁਦ ਦੇ ਬਲਬੂਤੇ ਤੇ ਸਰਕਾਰ ਬਣਾਉਣੀ ਵੀ ਔਖੀ ਹੋ ਗਈ। ਇਹਨਾਂ ਹਾਲਾਤਾਂ ਚਲੇ ਗਏ ਨੇ ਕਿ ਬਾਹਰਲੀਆਂ ਤਾਕਤਾਂ ਨੂੰ ਨਾਲ ਲੈ ਕੇ ਐਨਡੀਏ ਵਾਲੇ ਜਿਹੜੇ ਸਾਥੀ, ਜਿਨ੍ਹਾਂ ਨੂੰ ਕਦੇ ਵੀ ਕਿਸੇ ਗਿਣਤੀ 'ਚ ਨਹੀਂ ਸੀ ਗਿਣਿਆ ਜਾਂਦਾ, ਉਹਨਾਂ ਨੂੰ ਖਰੌੜੀਆਂ ਬਣਾ ਕੇ ਸਰਕਾਰ ਚਲਾਈ ਜਾ ਰਹੀ ਹੈ। ਇਹਨਾਂ ਨੂੰ ਸਮਝਣਾ ਚਾਹੀਦਾ, ਸਾਡੇ ਉਹ ਨੌਜਵਾਨਾਂ ਨੂੰ ਤੁਰੰਤ ਰਿਹਾ ਕਰਕੇ ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਮਸਲੇ, ਕਿਸਾਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਇਸ ਫੈਸਲਾ ਸਰਕਾਰ ਨੂੰ ਕਰਨਾ ਚਾਹੀਦਾ ਹੈ। ਹੋਰ ਕਿਸੇ ਦਾ ਕੋਈ ਇਸ ਵਿਸ਼ੇ ਦੇ ਉੱਤੇ ਕੋਈ ਸਵਾਲ? ਕਾਨੂੰਨੀ ਕਾਰਵਾਈ ਦੇ ਮੈਟਰ ਦੇ ਉੱਤੇ ਮੇਰਾ ਖਿਆਲ ਹੈ ਪ੍ਰੈਸ ਨੂੰ ਸਾਰੇ ਕਾਫੀ ਗੱਲਾਂ ਦਾ ਪਤਾ ਹੋਊਗਾ।
17।
ਇੱਕ ਕਮਿਸ਼ਨ ਬੈਠਾ ਹੈ ਸ਼ੁਭਕਰਨ ਦੇ ਮੈਟਰ ਤੇ, ਰਿਟਾਇਰ ਜੱਜ ਦੀ ਅਗਵਾਈ 'ਚ, ਔਰ ਉਹਨਾਂ ਨੇ 17 ਤਰੀਕ ਉਹਦੀ ਫੇਰ ਹੈ। ਸਾਡੇ ਕੋਲ ਲਗਾਤਾਰ ਜਿਹੜੇ ਆਈ ਵਿਟਨੈਸ ਨੇ ਉਸ ਮੌਕੇ ਦੇ, ਉਹ ਲਏ ਜਾ ਰਹੇ ਨੇ ਤੇ ਅਸੀਂ ਜਿਹੜੇ ਜਿਹੜੇ ਮਤਲਬ ਉਹਨਾਂ ਨੂੰ ਮੰਗਦੇ ਨੇ, ਜਿਹੜੇ ਜਿਹੜੇ ਉਹਨਾਂ ਨੂੰ ਲੱਗਦਾ ਹੈ ਜੱਜ ਸਾਹਿਬਾਂ ਨੂੰ, ਉਹ ਉਹਨਾਂ ਨੂੰ ਆਈ ਵਿਟਨੈਸ ਦੇ ਰਹੇ ਹਾਂ। 17 ਨੂੰ ਫੇਰ ਮਤਲਬ ਅਸੀਂ ਉਹਨਾਂ ਨੂੰ ਅਗਵਾ ਦੇਣੇ ਆ। ਦੇਖਦੇ ਹਾਂ ਮਤਲਬ ਸਾਡਾ ਕਮਿਸ਼ਨ ਸਾਡੇ ਪ੍ਰਤੀ ਕੀ ਫੈਸਲਾ ਲੈਂਦਾ।
ਅੱਜ ਪਟਿਆਲੇ ਮੀਟਿੰਗ ਚੱਲ ਰਹੀ।
ਹਾਂ, ਅੱਜ ਜਿਹੜੀ ਸਾਡੀ ਪ੍ਰੈਪਰੇਸ਼ਨ ਹੈ, ਜਿਹੜੀ ਅਸੀਂ ਜਿਹੜੇ ਦੇਣੇ ਨੇ ਐਫੀਡੇਵਿਟ, ਉਹਨਾਂ ਵਾਸਤੇ ਵਕੀਲ ਸਾਹਿਬ ਬੈਠੇ ਨੇ ਉੱਥੇ ਪਟਿਆਲੇ ਤੇ ਅਸੀਂ ਵੀ ਉੱਥੇ ਜਾਣਾ ਇਸ ਤੋਂ ਬਾਅਦ, ਤੁਹਾਡੇ ਨਾਲ ਮਿਲਣ ਤੋਂ ਬਾਅਦ, ਤੇ ਉਹ ਉੱਥੇ ਜਾ ਕੇ ਅਸੀਂ ਉਹਨੂੰ। ਦੇਖੋ, ਮੈਨੂੰ ਜੋ ਲੱਗਦਾ ਹੈ, ਐਸਆਈਟੀ ਦੇ ਉੱਤੇ ਐਡੀ ਛੇਤੀ ਕੋਈ ਸਵਾਲ ਚੱਕਣਾ ਤਾਂ ਠੀਕ ਨਹੀਂ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਸਾਨੂੰ ਦੱਸੇ ਤੋਂ ਬਿਨਾਂ ਹਰਿਆਣੇ ਦੀ ਸਰਕਾਰ ਆਪਣਾ ਹਾਈ ਕੋਰਟ ਨੂੰ ਇੱਕ ਰਿਪੋਰਟ ਸੌਂਪ ਦਿੱਤੀ ਗਈ ਕਿ ਸ਼ੁਭਕਰਨ ਦਾ ਜਿਹੜਾ ਇਹ ਘਟਨਾ ਵਾਪਰੀ ਹੈ, ਇਹ ਹਰਿਆਣੇ 'ਚ ਵਾਪਰੀ ਹੈ, ਔਰ ਹਾਈ ਕੋਰਟ ਵੱਲੋਂ ਇਹ ਕਿਹਾ ਜਾਣਾ ਕਿ ਹਰਿਆਣੇ ਦੇ ਅਫਸਰਾਂ ਦਾ ਇੱਕ ਪੈਨਲ ਦੀ ਸਾਨੂੰ ਦੇਣ ਤਾਂ ਕਿ ਅਸੀਂ ਉਹਨਾਂ ਨੂੰ ਇਨਵੈਸਟੀਗੇਸ਼ਨ ਤੇ ਲਾ ਸਕੀਏ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਅਸੀਂ ਹਾਈ ਕੋਰਟ ਦੇ ਉੱਤੇ ਟਿੱਪਣੀ ਨਹੀਂ ਕਰਦੇ, ਲੇਕਿਨ ਸਾਡੀ ਰਿਕੁਐਸਟ ਹੈ ਕਿ ਹਾਈ ਕੋਰਟ ਇਸ ਗੱਲ ਦੇ ਉੱਤੇ ਵਿਸ਼ੇਸ਼ ਧਿਆਨ ਦੇਵੇ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਮਾਰਿਆ ਹੋਵੇ, ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਹੋਣ, ਔਰ ਉਹਨਾਂ ਦੀ ਇੱਕ ਗੱਲ ਹੋਰ ਵੀ ਬੜੀ ਇੰਪੋਰਟੈਂਟ ਹੈ। ਜਿਸ ਦਿਨ ਹਾਈ ਕੋਰਟ ਦੇ ਵਿੱਚ ਚਰਚਾ ਸ਼ੁਰੂ ਹੋਈ ਸੀ, ਕਮਿਸ਼ਨ ਬੈਠਾ ਸੀਗਾ ਉਹਦੀ ਜਾਂਚ ਲਈ, ਉਸ ਦਿਨ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਗਈ ਸੀ ਇਹ ਕਹਿਣ ਲਈ ਕਿ ਅਫਸਰਾਂ ਦਾ ਹਿੰਮਤ ਨਹੀਂ ਪੈਣੀ, ਹੌਸਲਾ ਨਹੀਂ ਪੈਣਾ, ਉਹਨਾਂ ਦਾ ਮਨੋਬਲ ਡਿੱਗੇਗਾ, ਅੱਗੇ ਭਵਿੱਖ 'ਚ ਉਹ ਕੰਮ ਨਹੀਂ ਕਰ ਸਕਣਗੇ ਇੰਡੀਪੈਂਡੈਂਟ। ਇਹਦਾ ਮਤਲਬ ਕਿ ਜੋ ਉਹਨਾਂ ਨੇ ਕੰਮ ਕੀਤਾ ਉਹ ਠੀਕ ਕੀਤਾ, ਉਹ ਮੰਨ ਲਿਆ ਉਹਨਾਂ ਨੇ। ਤੋ ਜਿਹੜੇ ਇਸ ਮਾਨਸਿਕਤਾ ਵਾਲੇ, ਜਿੱਥੇ ਅਫਸਰਸ਼ਾਹੀ ਹੋਵੇ, ਜਿੱਥੇ ਉਹ ਸਰਕਾਰ ਹੋਵੇ, ਅਸੀਂ ਤੁਹਾਡੇ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਸਾਡੀ ਮਾਨਯੋਗ ਹਾਈ ਕੋਰਟ ਤੋਂ ਇਹ ਰਿਕੁਐਸਟ ਕਰਾਂਗੇ ਕਿ ਇਹ ਜਿਹੜੀ ਜਾਂਚ ਹੈ, ਇਹ ਉਹਨਾਂ ਤੱਕ, ਉਹਨਾਂ ਦੇ ਹੱਥਾਂ 'ਚ ਨਾ ਦਿੱਤੀ ਜਾਏ, ਇਹ ਜਾਂਚ ਨੂੰ ਇੰਡੀਪੈਂਡੈਂਟ ਕਰਵਾਇਆ ਜਾਏ। ਜੱਜ ਸਾਹਿਬ ਵੀ ਕਰ ਲੈਣ ਤਾਂ ਮੈਨੂੰ ਲੱਗਦਾ ਬੈਟਰ ਰਹੇਗਾ।